ਬਾਪੂ ਜੀ ਆਪਣਾ ਨਾਮ ਦੱਸਿਓ ਸਰਜੀਤ ਸਿੰਘ ਕਾਲੋਂ ਬਾਪੂ ਜੀ ਕਿੱਥੋਂ ਕਿੱਥੇ ਮੈਡ ਜਿੱਤੇ ਕਿਸ ਦੋ ਕਿਸ ਗੇਮ ਜਿੱਤੇ ਆ ਨਿਊਲੀ ਜਿਹੜੇ ਜਿੱਤ ਕੇ ਆਏ ਆ ਇਹ ਜੀ ਇੱਕ ਤੇ ਕਿਲਾ ਰਾਏਪੁਰ ਜਿਲ੍ਹਾ ਲੁਧਿਆਣਾ ਮਿੰਨੀ 올림픽ਸ ਉੱਥੇ ਹੁੰਦੀਆਂ ਨੇ ਉਥੋਂ 75 ਪਲੱਸ ਦੇ ਵਿੱਚ ਮੈਂ 골ਡ ਮੈਡਲ ਜਿੱਤ ਕੇ ਵਾਪਸ ਆਇਆ ਜੀ ਕਿੰਨੇ ਲੋਕ ਸੀ ਕਿੰਨੀਆਂ ਟੀਮਾਂ ਭਾਗ ਲੈਦੀਆਂ ਸੀ ਵਿੱਚ ਇਹ ਟੀਮਾਂ ਨਹੀਂ ਹੁੰਦੀਆਂ ਇਹ ਇਹ ਏਜ ਗਰੁੱਪ ਦੇ ਹਿਸਾਬ ਨਾਲ ਉਥੇ ਕਰਦੇ ਨੇ ਜਿਸ ਤਰ੍ਹਾਂ ਸਾਡੇ ਉਹਨਾਂ ਨੇ ਇਹ 65 ਪਲੱਸ 70 ਪਲੱਸ 75 ਪਲੱਸ ਤੇ 80 ਪਲੱਸ ਚਾਰ ਚਾਰ ਗਰੁੱਪ ਜਿਹੜੇ ਸੀ ਉਹਨਾਂ ਲੈ ਗਏ ਪੰਜਾਬ ਦੇ ਲੋਕ ਸਾਰੇ ਪੰਜਾਬ ਤੋਂ ਜੀ ਪੰਜਾਬ ਪੰਜਾਬ ਹਰਿਆਣਾ ਹਿਮਾਚਲ ਜਿਹੜਾ ਮੰਦੀ ਆਵੇ ਉਹਨੂੰ ਮਿੰਨੀ 올림픽ਸ ਆਖਿਆ ਜਾਂਦਾ ਜਿੱਕਰਾਇ ਪਰ ਹੋਰ ਜਿੱਤੇ ਬਾਕੀ ਦੇ ਚਾਰ ਹਾਂ ਬਾਕੀ ਜਿਹੜੇ ਚਾਰ ਮੈਡਲ ਨੇ ਇਹ लवली ਯੂਨੀਵਰਸਿਟੀ ਇਹ ਆਪਣਾ ਜਲੰਧਰ ਇੱਥੇ ਹੋਈਆਂ ਨੇ ਮਾਸਟਰ ਐਥਲੈਟਿਕ ਐਸੋਸੀਏਸ਼ਨ ਵੱਲੋਂ ਤੇ ਉਹਦੇ ਵਿੱਚ ਮੈਂ 4 ਮੈਡਲ ਜਿਹੜੇ ਆ ਉਹ ਪ੍ਰਾਪਤ ਕੀਤੇ ਨੇ ਬਾਪੂ ਜੀ ਆ ਮੁਰਮਿਤ ਮੈਨੂੰ ਜਿਤਨਾ ਬੜੀ ਵੱਡੀ ਗੱਲ ਹੈ ਸਿਰ ਕਿੱਥੋਂ ਦਾ ਮਿਲਦਾ ਹੈ ਵੇਖੋ ਜੀ ਇਹ ਕੋਈ ਵੱਡੀ ਗੱਲ ਨਹੀਂ ਸਿਰਫ ਆਪਣੇ ਆਪ ਨੂੰ ਮੇਨਟੇਨ ਰੱਖੋ ਨਸ਼ੇ ਤੋਂ ਦੂਰ ਰਹੋ ਰੋਜ਼ਾਨਾ ਪ੍ਰੈਕਟਿਸ ਕਰੋ ਤੇ ਕੋਈ ਵੀ ਮੰਜ਼ਲ ਜਿਹੜੀ ਆ ਉਹ ਸਰ ਹੋ ਸਕਦੀ ਆ ਉਹ ਮਤਲਬ ਕਿੰਨੇ ਕਿੰਨੇ ਮਹੀਨੇ ਦੇ ਚੁੱਕੇ ਹਾਲ ਤੱਕ ਤੇ ਕਦੋਂ ਦੀ ਗੇਮ ਸ਼ੁਰੂ ਕੀਤੀ ਸੀ ਮੈਂ ਰਿਟਾਇਰ ਹੋ ਕੇ ਤੇ ਇਹ ਸ਼ੁਰੂ ਕੀਤੀ ਸੀ ਤੇ ਹੁਣ ਤੱਕ ਮਤਲਬ ਢਾਈ ਤਿੰਨ 300 ਦੇ ਡਿਗੇਜ ਮੈਨੂੰ ਜਿਹੜੇ ਮੈਂ ਪ੍ਰਾਪਤ ਕਰ ਚੁੱਕਾ ਹਾਂ ਪਰਿਵਾਰ ਦਾ ਕਿੰਨਾ ਚੰਗਾ ਦੇ ਪਰਿਵਾਰ ਵੇਖੋ ਜੀ ਮੈਂ ਪਰਵਾਹ ਚਾਹ ਦੇ ਨਾਲ ਹਾਂ ਬਾਕੀ ਮੇਰੇ ਪਰਿਵਾਰ ਦਾ ਸਹਿਯੋਗ ਪੂਰਾ ਮੈਸੇਜ ਮੇਰੇ ਬਹੁਤ ਹੀ ਵਧੀਆ ਨੇ ਮਤਲਬ ਕਮੋਡੀਟ ਕਹ ਲੋ ਤੇ ਹਰ ਤਰ੍ਹਾਂ ਮਤਲਬ ਮੈਨੂੰ ਆਪਣਾ ਨਹੀਂ ਹੁੰਦਾ ਉਹਨਾਂ ਨੇ ਆਪਣੇ ਆਪ ਮੈਨੂੰ ਚੀਜ਼ ਜਿਹੜੀ ਉਹ ਵਹੀਆ ਕਰਾ ਦੇਣੀ ਆ ਵਿਆਹ ਲੋ ਟ੍ਰੇਨਿੰਗ ਜਿਹੜੋ ਕਰਦੇ ਟ੍ਰੇਨਿੰਗ ਮੈਂ ਸਵੇਰੇ 4 ਵਜੇ ਉੱਠ ਪੈਂਦਾ ਜੀ ਕਿੰਨੇ ਕਿਲੋਮੀਟਰ ਦੋ ਜਿੱਥੇ ਬੈਠੇ ਆ ਇੱਥੇ ਪਹਿਲਾਂ ਮੈਂ ਵਾਰਮ ਅਪ ਉਹਨਾ ਇੱਥੇ ਐਕਸਰਸਾਈਜ਼ ਕਰਨਾ ਅੱਧਾ ਘੰਟਾ ਮੇਰੇ ਇੱਥੇ ਲੱਗ ਜਾਂਦਾ ਇਸ ਤੋਂ ਬਾਅਦ ਫਿਰ ਮੈਂ ਬਾਹਰ ਗਰਾਊਂਡ ਚਲੇ ਜਾਂਦਾ ਉਸ ਤੋਂ ਬਾਅਦ ਮਤਲਬ ਮੈਂ ਕੋਈ ਡੇਢ ਦੋ ਘੰਟੇ ਡੇਢ ਵੀ ਲੱਗ ਜਾਂਦਾ 2 ਵੀ ਲੱਗ ਜਾਂਦੇ ਕਿਸੇ ਵੇਲੇ ਵੱਧ ਵੀ ਲੱਗ ਜਾਂਦੇ ਨੇ ਤੇ ਉਹ ਮੈਂ ਆਪਣੀ ਪ੍ਰੈਕਟਿਸ ਕਰਦਾ ਤੇ ਨਾਲ ਵਾਕ ਵਾਕ ਵੀ ਕਰ ਤੇ ਸਪੀਡ ਦੇ ਨਾਲ ਸਪ੍ਰਿੰਟਾਂ ਲਾਉਣਾ ਮੈਂ 100 200 400 ਮੀਟਰ ਦੀ ਦੌੜ ਜਿਹੜੀ ਹੈ ਦੌੜ ਤਾਂ ਤੇ ਇਹਦੇ ਨਾਲ ਸਪੀਡ ਜਿਹੜੀ ਬਣਾਉਣੀ ਜ਼ਰੂਰੀ ਹੈ ਹੁਣ ਦੀ ਕਿਹੜੇ ਮੈਡਲ ਦਿੱਤੇ ਗੋਲਡ ਦਿੱਤੇ ਹੁਣ ਮੇਰੇ ਸਾਰੇ ਗੋਲਡ ਨੇ 100 ਮੀਟਰ ਚ 200 ਮੀਟਰ ਚ 400 ਮੀਟਰ ਚ 300 ਮੀਟਰ ਹਾਡਲਰ ਦੇ ਵਿੱਚ ਕਿਦਾਂ ਲੱਗਦੀ ਤੁਸੀਂ ਦੌੜ ਲਾਉਂਦੇ ਲੋਕੀ ਪੁੱਛਦੇ ਨਹੀਂ ਬਾਪੂ ਜੀ ਦੌੜ ਲਾਉਂਦੇ ਪੁੱਛਦੇ ਆ ਜੀ ਮੈਨੂੰ ਕਿਲਾ ਰਾਏਪੁਰ ਮੇਰੇ ਖਲ ਘੱਟੋ-ਘੱਟ ਵੀ 10-12 ਚੰਨਾਂ ਵਾਲੇ ਸੀ ਜਿੰਨਾ ਪਹਿਲਾ ਸਵਾਲ ਮੈਂ ਤੇ ਕਿਦੋਂ ਖਾਂਦੇ ਕੀ ਜੋ ਤੁਹਾਡੀ ਖਰਾਕ ਕੀ ਆ ਨਹੀਂ ਮੈਂ ਕੋਈ ਪੁੱਛਣਾ ਜੰਦਾ ਇਧਰ ਤੇ ਮੈਂ ਉਹਨਾਂ ਦੱਸਿਆ ਮੈਂ ਤਾਂ ਘਰ ਮੈਂ ਰੋਟੀ ਖਾਂਦੇ ਆ ਨਹੀਂ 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 ਰੋਟੀ ਨਹੀਂ ਖਾਂਦੇ ਇਹ ਰੋਟੀ ਤੋਂ ਇਲਾਵਾ ਦੱਸੋ ਚਲੋ ਫੇਰ ਮੈਂ ਦੱਸਿਆ ਉਹਨਾਂ ਨੂੰ ਵੀ ਮਤਲਬ ਸਵੇਰੇ ਕੋਈ ਦੁੱਧ ਪੀਦਾ ਆਂਡਾ ਵੀ ਇੱਕ ਤੋਂ ਖਾਈਦਾ ਗਿਰੀਆਂ ਥੋੜੀਆਂ ਖਾਈਦੀਆਂ ਨੇ ਸੌਗੀ ਵੀ ਵਿੱਚ ਪਿਓ ਕੇ ਖਾਈਦੀ ਆ ਗਰਮੀਆਂ ਦੇ ਵਿੱਚ ਛੋਲੇ ਪਿਓ ਕੇ ਸਿਰੇ ਉਹ ਖਾਈਦੇ ਨੇ ਮਤਲਬ ਅਖਰੋਟ ਖਾਈਦੇ ਆ ਉਹ ਵੀ ਭਿੰਦੀਦੇ ਆ ਮਤਲਬ ਖਰਾਕ ਪੱਖੋਂ ਕੋਈ ਗੱਲ ਨਹੀਂ ਗਈ ਦੁੱਧ ਰਜਾਲਨਾ ਪੀਣਾ ਸਵੇਰ ਪੂਰੀ ਇੰਡੀਆ ਚ ਹੀ ਜਿੱਥੇ ਕਿ ਬਾੜੀ ਕਿਤੇ ਕਿਤੇ ਇਹ ਮੈਂ ਜੀ ਨੈਸ਼ਨਲ ਤੱਕ ਗਿਆ ਬਾਹਰ ਮੈਂ ਇਸ ਕਰਕੇ ਨਹੀਂ ਗਿਆ ਕਿ ਸਰਕਾਰ ਦਾ ਕੋਈ ਸਹਯੋਗ ਸਾਨੂੰ ਟੋਟਲ ਖਰਚਾ ਆਪਣਾ ਕਰਨਾ ਪੈਂਦਾ ਤੇ ਨੈਸ਼ਨਲ ਲੱਗ ਜਾਂਦੇ ਆ ਮੈਂ ਬਾਹਰੋਂ ਵੀ ਮਤਲਬ ਜਿਹੜੀਆਂ ਮੇਰੀ ਇੱਥੇ ਪੀਛਣਾ ਨੇ ਮੈਂ ਉਹੋ ਹੀ ਉੱਥੋਂ ਲਿਆ ਸਕਦਾ ਪਰ ਇਹ ਖਰਚਾ ਬਹੁਤ ਜ਼ਿਆਦਾ ਤੇ ਲਿਆਉਣਾ ਦੇ ਕਮ ਮੈਡਰ ਆ ਇਹ ਵੀ ਤੁਹਾਨੂੰ ਪਤਾ ਹੀ ਮੈਡਰ ਤੇ ਲੱਖ ਰੁਪਿਆ ਬਾਹਰ ਜਾਣੇ ਲੱਗ ਜਾਂਦਾ ਪਰਿਵਾਰ ਚ ਕਿੰਨੀ ਕੀ ਖੁਸ਼ੀ ਮਿਲਦੀ ਮੈਂ ਲਿਆ ਕੇ ਆਉਂਦਾ ਪਰਿਵਾਰ ਤੇ ਮੇਰਾ ਸਾਰਾ ਖੁਸ਼ੀ ਮੇਰਾ ਮੋਬਾਈਲ ਪਰਿਆ ਮਤਲਬ ਕਮੈਂਟਸ ਆ ਕੇ ਦੂਜਾ ਤੇ ਜਾ ਕੇ ਜਦੋਂ ਘਰ ਆਏ ਸੀ ਕਿੰਨੇ ਕਿਲਕੀ ਕੀ ਕਰਦੇ ਸੀ ਘਰ ਆਣ ਤੋਂ ਪਹਿਲਾਂ ਕੋਈ ਹੋਈ ਜਾਂਦੇ ਨੂੰ ਪਹਿਲਾਂ ਪਤਾ ਲੱਗ ਜਾਂਦਾ ਵੀ ਬੱਚੇ ਪਹਿਲਾਂ ਪੁੱਛਦੇ ਆ ਡੈਡੀ ਜੀ ਮੈਲੇ ਲੱਗ ਗਿਆ ਨਾ ਉਸੇ ਦੱਸਦੀ ਤਾਂ ਮਤਲਬ ਇੰਨੀਆਂ ਹੋਈਆਂ ਨੇ ਤੇ ਮੈਂ ਇਹਨੇ ਜਿੱਤ ਚੁੱਕਾ ਧਰਵਾਜ ਤੋਂ ਘਰ ਤੋਂ ਹੋ ਰਹੀ ਕੋਈ ਨਾਲ ਤਿਆਰੀ ਕਰਦਾ ਮੈਂ ਤਾਂ ਜਨ ਲੱਗੀ ਮਨ ਵਿੱਚ ਨਾਲ ਜੀ ਨਾਲ ਮੈਂ ਇਕੱਲਾ ਹੀ ਅੱਜ ਮੇਰੇ ਦੋ ਬੇਟੇ ਐਸਵੇਹ ਕ੍ਰਿਕਟ ਅਕੈਡਮੀ ਜਾਂਦੇ ਆ ਪੁੱਤਰੇ ਮੇਰੇ ਕੀ ਕਹਿੰਦਾ ਮੈਂ ਨੌਜਵਾਨਾਂ ਨੂੰ ਕਿਹੜੇ ਨੌਜਵਾਨਾਂ ਨੂੰ ਮੈਂ ਕਹਿੰਦਾ ਜੀ ਇੱਕ ਤੇ ਇਹ ਜਿਹੜੀਆਂ ਗੀਮਾਂ ਨੇ ਨਾ ਮੈਂ 36 37 ਸਾਲ ਪੜਾਇਆ ਤੇ ਮੈਂ ਬੱਚਿਆਂ ਨੂੰ ਇਹੋ ਹੀ ਗਾਈਡ ਕਰਦਾ ਰਹਿਆ ਵੀ ਬੱਚੋ ਜਿਹੜਾ ਬੱਚਾ ਸਪੋਰਟਸ ਦੇ ਨਾਲ ਜੁੜ ਜੇਗਾ ਨਾ ਉਹਦੀ ਆਮ ਆਦਮੀ ਨੂੰ ਜ਼ਿੰਦਗੀ 15 ਤੋਂ 20 ਸਾਲ ਵੱਧ ਹੋਏਗੀ ਮੇਰੇ ਕੋ ਗਰੰਟੀ ਲੈ ਤੇ ਨਾਲ ਪੜਾਈ ਦੇ ਨਾਲ ਖੇਡਾਂ ਨੇ ਤੇ ਸੋਨੇ ਦਾ ਸੁਆਗਾ ਤੈਨੂੰ ਕਿਤੇ ਨਾ ਕਿਤੇ ਸਰਵਸ ਦੇ ਵਿੱਚ ਵੀ ਪੇ ਕਰੇਗੀ ਇਹ ਚੀਜ਼ ਤੇ ਇਹਨੂੰ ਅਪਣਾਓ ਤੇ ਬਾਕੀ ਨਸ਼ਾ ਜਿਹੜਾ ਜੇ ਇਹਨੂੰ ਬਿਲਕੁਲ ਮੈਂ ساری ਜ਼ਿੰਦਗੀ ਨਸ਼ਾ ਨਹੀਂ ਕੀਤਾ ਬੱਚਿਆਂ ਨੂੰ ਇਹੋ ਹੀ ਗਾਈਡ ਕਰਦਾ ਰਿਆਂ ਪੇ ਨਸ਼ੇ ਤੋਂ ਰੋ ਖਰਾਕ ਖਾਓ ਦੁੱਧ ਪੀਓ ਬਹੁਤ ਚੀਜ਼ਾਂ ਖਾਣ ਵਾਲੀਆਂ ਨੇ ਉਹਨਾਂ ਨੂੰ ਵੱਲ ਧਿਆਨ ਦਿਓ ਤੇ ਆਪਣੇ ਖੇਡਾਂ ਵੱਲ ਧਿਆਨ ਦਿਓ ਤੇ ਕੋਈ ਮਸਲਾ ਨਹੀਂ ਵੀ ਕੋਈ ਵੀ ਮਜਲ ਜਿਹੜੀ ਤੁਸੀਂ ਸਾਰ ਕਰ ਸਕਦੇ